ਬਿਰਾਦ ਦੇਤੀ YouTube ਉੱਤੇ ਉਹਨਾਂ ਦਾ ਹਿੱਟਾ ਕਿਦਾਂ ਦੇ ਕਿਲਿੰਗ ਜਿਹੜੀ ਬਹੁਤ ਵਧੀਆ ਠੀਕ ਐਂਦੇ ਮਤਲਬ ਸਾਰੀ ਜਗ੍ਹਾ ਬਹੁਤ ਹੀ ਵਧੀਆ ਵਾ ਇੱਥੇ ਬਰਡਸ ਵੀ ਬੜੇ ਤਰ੍ਹਾਂ ਦੇ ਆ ਗਏ ਐਨੀਮਲਸ ਵੀ ਥੋੜੇ ਥੋੜੇ ਹੈਗੇ ਆ ਤੇ ਅਸੀਂ ਇੱਥੇ ਬੋਟਿੰਗ ਕਰਨ ਆਏ ਸੀ ਬਟ ਇੱਥੇ ਉਹਨਾਂ ਨੇ ਕੋਈ ਬੋਟਸ ਦਾ ਪ੍ਰਬੰਧ ਨਹੀਂ ਹੈਗਾ ਆ ਸਭ ਤੋਂ ਵਧੀਆ ਟੂਰਿਸਟ ਪਲੇਸ ਬਣ ਸਕਦਾ ਹੈ ਪੰਜਾਬ ਦਾ ਬਸ ਉਹਨਾਂ ਨੂੰ ਗਵਰਨਮੈਂਟ ਨੂੰ ਥੋੜੀ ਜਿਹੀ ਇੰਪਰੂਵਮੈਂਟ ਕਰਨ ਦੀ ਲੋੜ ਹੈ ਇੱਥੇ ਤੇ ਉਹਦਾ ਵੀ ਬਹੁਤ ਵਧੀਆ ਪਿਕਨਿਕ ਸਪੋਟ ਹੈ ਇੱਥੇ ਗਾਰਡਨਸ ਆ ਬੈਂਕਸ ਲੱਗੇ ਹੋਏ ਆ ਤੇ ਬਹੁਤ ਗ੍ਰੀਨਰੀ ਸਾਰੀ ਜਗ੍ਹਾ ਟਰੀਸ ਲੱਗੇ ਆ ਬਸ ਥੋੜੀ ਜਿਹੀ ਇੰਪਰੂਵਮੈਂਟ ਦੀ ਲੋੜ ਆ ਇੱਥੇ ਤੇ ਹੋਰ ਵਧੀਆ ਹੋ ਸਕੇ ਤੇ ਹੋਰ ਜਾਣੇ ਇੱਥੇ ਆਨ ਇੰਜੋਏਮੈਂਟ ਕਰਨ ਆਪਣੀ ਫੈਮਿਲੀ ਦੇ ਨਾਲ ਆ ਕੇ ਮੇਰਾ ਨਾਮ ਡਾਕਟਰ ਨਵਦੀਪ ਸਿੰਘ ਹੈ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਮੈਂ ਫਗਵਾੜਾ ਤੋਂ ਆਏ ਹਾਂ ਜੀ ਇਹ ਵਿਕਾ ਜਹਰੀਤਾਂ ਖੂ ਬਹੁਤ ਹੀ ਪਿਆਰੀ ਜਗ੍ਹਾ ਹੈ ਤੁਸੀਂ ਬਿਲਕੁਲ ਨੇਚਰ ਦੇ ਲੱਗੇ ਮਹਿਸੂਸ ਕਰਦੇ ਹੋਂ ਨੇ ਪਿਆਰੇ ਪਿਆਰੇ ਬਰਡਸ ਨੇ ਇੱਕ ਥੋੜਾ ਨਾਰਮਲ ਰੁਟੀਨ ਤੋਂ ਇੱਕ ਵਧੀਆ ਨਿਕਲ ਕੇ ਥੋੜਾ ਰਿਲੈਕਸ ਕਰਨ ਲਈ ਅੱਛੀ ਜਗ੍ਹਾ ਹੈ। ਕਿਸ ਤਰ੍ਹਾਂ ਦਾ ਜਿਹੜਾ ਮਹਿਸੂਸ ਰਿਹਾ ਹੈ? ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ। ਬਹੁਤ ਹੀ ਅੱਛਾ ਸੂਥਿੰਗ ਇਫੈਕਟ ਹੈਗਾ ਯਾ ਬਰਡਸ ਐਂਡ ਨੇਚਰ ਬਹੁਤ ਹੀ ਅੱਛੀ ਚੀਜ਼ਾਂ ਲੱਗ ਰਹੀਆਂ ਥੋੜਾ ਹੋਰ ਮੇਨਟੇਨ ਕੀਤਾ ਜਾ ਸਕਦਾ ਬੱਚਿਆਂ ਲਈ ਬੂਟਿੰਗ ਵਰੇ ਸਟਾਰਟ ਹੋ ਜਾਏ ਤਾਂ ਬਹੁਤ ਅੱਛੀ ਗੱਲ। ਜੇ ਵੇਖਿਆ ਜਾਵੇ ਤਾਂ ਸਾਫ਼ ਸਪਾਈ ਕਿਸ ਤਰ੍ਹਾਂ ਦੇ ਹੈ। ਸਾਫ ਸਫਾਈ ਆਈ ਥਿੰਕ ਥੋੜਾ ਜਿਹਾ ਦੇਖਿਆ ਜਾ ਲੱਗੇ ਥੋੜੀ ਜਿਹੀ ਘਟ ਹੈ ਅਦਰਵਾਈਜ਼ ਤਾਂ ਉਹ ਮੋਰਓਵਰ 올ਓਵਰ ਰੋਡ ਵਗੈਰਾ ਸਾਰਾ ਅੱਛਾ ਸਾਫ ਕੀਤਾ ਹੈ ਵੈਲ ਮੇਨਟੇਨਡ ਹੈ ਅਦਰਵਾਈਜ਼ ਆਈ ਥਿੰਕ ਸਾਨੂੰ ਆਪਣੇ ਪੰਜਾਬ ਵਿੱਚ ਟੂਰਿਜ਼ਮ ਵਧਾਉਣ ਲਈ ਆਈ ਥਿੰਕ ਇਸ ਪਲੇਸ ਨੂੰ ਹੋਰ ਪ੍ਰਮੋਟ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਪੰਜਾਬ ਦੇ ਵਿੱਚ ਵੀ ਸਪੈਸ਼ਲੀ ਇਸ ਏਰੀਆ ਦੇ ਵਿੱਚ ਕੋਈ ਇੰਨਾ ਅੱਛਾ ਸਪੌਟ ਹੈ ਜਿੱਥੇ ਟੂਰਿਸਟ ਆ ਕੇ ਥੋੜਾ ਇੰਜੋਏ ਕਰ ਸਕਦੇ ਨੇ ਕੀ ਨਾਮ ਹੈ ਬੇਟਾ ਮੇਰਾ ਨਾਮ ਕਰਤਾਰ ਬੀਰ ਸਿੰਘ ਹੈ ਅੱਜ ਹਰੀ ਕੀ ਤੀਲ ਤੇ ਪਹੁੰਚੇ ਹਾਂ ਤੇ ਕੀ ਦੇਖਣ ਨੂੰ ਮਿਲਿਆ ਹਾਂਜੀ ਹਾਨੂੰ ਇੱਥੇ ਬਹੁਤ ਸਾਰਾ ਵਿਊ ਵੇਖਣ ਨੂੰ ਮਿਲਿਆ ਜਿਦਾ ਕਿ ਤੁਸੀਂ ਵੇਖ ਹੀ ਸਾਦੇ ਹੋ ਵਧੀਆ ਵਧੀਆ ਗਾਰਡਨ ਬੈਂਚਸ ਲੱਗੇ ਨੇ ਉਧ ਦਾ ਸੀ ਸੁਣਿਆ ਵੀ ਸੀ ਇੱਥੇ ਬੋਰਡਸ ਹੈਗਿਆ ਨੇ ਪਰ ਜਦੋਂ ਆ ਕੇ ਵੇਖਿਆ ਉਥੇ ਬੋਰਡਸ ਤੇ ਨਹੀਂ ਹੈਗਿਆ ਪਰ ਉਥੇ ਬੋਰਡ ਸਾਈਡ ਤੇ ਲੱਗਿਆ ਨੇ ਹੋ ਜਾਣਗੇ ਉਹਦਾ ਜੀ ਅਸੀਂ ਤਰਨ ਤਰਨ ਤਰਨਤਾ ਨਹੀਂ ਤੇ ਉਧਾ ਵੀ ਇੱਥੇ ਬਹੁਤ ਵਧੀਆ ਵਿਊਸ ਐ ਲੋਕੇਸ਼ਨ ਇੰਜੋਇਮੈਂਟ ਕਰਨ ਵਾਸਤੇ ਜਗਾ ਵਧੀਆ ਹੈ ਜੇ ਕਿਸੇ ਨੇ ਉਧਾ ਆਣਾ ਹੋਵੇ ਵਧੀਆ ਹੁੰਦਾ ਹੈ ਵਧੀਆ ਲੱਗਦਾ ਇੱਥੇ ਆ ਗਏ ਫੀਲਿੰਗਸ ਵਧੀਆ ਹੁੰਦੀਆਂ ਨੇ ਉਹਦਾ ਇੱਥੇ ਵਧੀਆ ਵਧੀਆ ਨੇਚਰ ਫਿਰ ਕਿਦਾਂ ਦਾ ਲੱਗਾ ਇੱਥੇ ਨੇਚਰ ਬਹੁਤ ਵਧੀਆ ਬਰਡਸ ਵੀ ਬਹੁਤ ਬਰਕਰਾਰ ਦੇ ਐਨੀਮਲਸ ਹੋ ਗਏ ਅਨੁਜਾਦਾ ਡਕਸ ਵੀ ਕਿਹਾ ਨੇ ਹੋਰ ਵੀ ਬਹੁਤ ਐਨੀਮਲ ਨੇ ਜਿੱਦਾ ਬਰਡਸ ਸਾਊਥ ਏਸ਼ੀਆ ਜਾਂ ਫਿਰ ਨਾਰਥ ਏਸ਼ੀਆ ਤੋਂ ਬਹੁਤ ਬਰਡ ਆਉਂਦੇ ਨੇ ਇੱਥੇ ਸੁਣਿਆ ਹੈ ਵੇਖੇ ਵੀ ਆ ਬਹੁਤ ਸਾਰੇ ਬਰਡਸ ਕੀ ਕਹਾਂਗੇ ਫਿਰ ਜਿਹੜੇ ਇੱਥੇ ਜਿਹੜੇ ਜਿੱਦਾਂ ਛੋਟੇ ਛੋਟੇ ਬੱਚੇ ਆ ਕਿਤੇ ਨਾ ਕਿਤੇ ਉਹਨਾਂ ਨੇ ਦੂਰ ਜਾਣਾ ਪੈਂਦਾ ਏਦਾਂ ਏ ਧੀਰ ਨੂੰ ਦੇਖਣ ਮੈਂ ਤਰਨ ਤਰਨ ਝਿਲੀ ਦੀ ਬੇਤੀ ਜਿਹੜਾ ਏ ਧੀਰ ਦੇਖਣ ਨੂੰ ਮਿਲਦੀ ਕੀ ਕਹਾਂਗੇ ਜ਼ਰੂਰ ਇੱਥੇ ਆਓ ਹਾਂ ਜ਼ਰੂਰ ਇੱਥੇ ਆਣ ਕਿਉਂਕਿ ਇੱਥੇ ਨੇਚਰ ਦੇ ਨਾਲ ਜੁੜਨ ਨੂੰ ਮਿਲਦਾ ਹੈ ਵਧੀਆ ਫੀਲਿੰਗ ਆਉਂਦੀ ਹੈ ਸਾਰਾ ਪਿਕਨਿਕ ਮੰਗਾ ਲਓ ਇੱਥੇ ਲੋਕੇਸ਼ਨ ਵਧੀਆ ਬੈਂਚਸ ਦਿੱਤੇ ਹੋਏ ਨੇ ਇਹਨਾਂ ਨੇ ਵਧੀਆ ਬਹਿ ਕੇ ਕਰ ਸਕਦੇ ਸਾਰੇ ਮੇਰਾ ਨਾਮ ਇੰਦਰਪਾਲ ਸਿੰਘ ਤੇ ਮੈਂ ਅੱਜ ਪੰਜਾਬ ਦੇ ਇਸ ਵੈਟਲੈਂਡ ਜਿਹਨੂੰ ਅਸੀਂ ਹਰੀਕੇ ਪਤਣ ਕਹਿੰਦੇ ਆਂ ਜਿੱਥੇ ਦੋ ਦਰਿਆ ਆ ਕੇ ਰਲਦੇ ਨੇ ਤੇ ਇੱਥੇ ਆਪਣੇ ਬੱਚਿਆਂ ਨੂੰ ਇਸ ਨਵੀਂ ਪੀੜੀ ਨੂੰ ਪੰਜਾਬ ਦੇ ਇਸ ਵਿਰਸੇ ਨਾਲ ਜੋੜਨ ਲਈ ਆਇਆ ਪੰਛੀਆਂ ਨੂੰ ਦਿਖਾਉਣ ਲਈ ਜੋ ਪ੍ਰਵਾਸੀ ਪੰਛੀ ਨੇ ਉਹਨਾਂ ਦਿਖਾਉਣ ਲਈ ਆਇਆ ਬਿਲਕੁਲ ਜੀ ਗੱਲ ਕਰੀਏ ਸੈਂਕੜੇ ਕਿਸਮਾਂ ਦੀ ਜਿਹੜੇ ਨਸਲਾਂ ਦੇ ਜਿਹੜੇ ਪੰਛੀ ਆਉਂਦੇ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਸ ਹਰੀਗੀ ਝੀਲ ਤੇ ਜਿਹੜੇ ਪਹੁੰਚਦੇ ਨੇ ਅ ਇਥੇ ਸਲਾਨੀ ਜਿਹੜਾ ਹਰ ਸਾਲ ਜਿਹੜਾ ਆਉਂਦੇ ਨੇ ਉਹਨਾਂ ਨੂੰ ਦੇਖਣ ਲਈ ਉਹ ਲੁਫਤ ਉਠਾਉਣ ਵਾਸਤੇ ਇੱਥੇ ਆਉਂਦੇ ਨੇ ਤਾਂ ਤੁਸੀਂ ਵੀ ਆਇਓ ਕੀ ਗੱਣਾ ਚਾਹੁੰਦੇ ਹੋ ਅ ਦੇਖੋ ਮੈਂ ਆ ਕਈ ਸਾਲ ਬਾਅਦ ਇੱਥੇ ਗਿੜਾ ਲਾਇਆ ਤੇ ਉਦੋਂ ਨਾਲੋਂ ਹੁਣ ਥੋੜਾ ਸ਼ਾਇਦ ਮੈਂ ਜਲਦੀ ਆ ਗਿਆ ਇਹਦਾ ਵੱਡਾ ਕਾਰਨ ਇਹ ਹੈ ਕਿ ਇੱਥੇ ਪੰਛੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੁੰਦੀ ਹੈ ਇਸ ਵਕਤ ਅਜੇ ਇਹਨਾਂ ਦੇ ਆਉਣ ਦਾ ਇਹ ਸ਼ੁਰੂਆਤੀ ਸਮਾਂ ਆ ਇਹ ਆਏ ਨੇ ਤੇ ਗਿਣਤੀ ਆਉਣੀ ਸ਼ੁਰੂ ਹੋਈ ਹੈ ਤੇ ਜਨਵਰੀ ਦਾ ਮਹੀਨਾ ਫਰਵਰੀ ਦਾ ਮਹੀਨਾ ਹੈ ਇਹ ਠੰਡੇ ਇਲਾਕਿਆਂ ਦੇ ਵਿੱਚੋਂ ਸਾਈਬੇਰੀਆ ਦੇ ਜੰਗਲਾਂ ਦੇ ਵਿੱਚੋਂ ਜਿੱਥੇ ਬਰਫਬਾਰੀ ਹੋ ਜਾਂਦੀ ਹੈ ਰਹਿਣਾ ਔਖਾ ਹੁੰਦਾ ਆ ਉੱਥੋਂ ਇਹ ਕੁਝ ਸਮਾਂ ਤਰਗਰਮ ਇਲਾਕੇ ਦੇ ਵਿੱਚ ਆਉਂਦੇ ਨੇ ਇੱਥੇ ਆਉਂਦੇ ਨੇ ਤੇ ਇੱਥੇ ਇਸ ਵਾਰ ਜਿਹੜਾ ਇੱਕ ਚੰਗਾ ਕੰਮ ਹੋਇਆ ਉਹ ਇੱਕ ਤੇ ਰਿਸੈਪਸ਼ਨ ਕਾਊਂਟਰ ਬਣਾਤਾ ਗਿਆ ਤੇ ਸਾਨੂੰ ਹਰੀਕੇ ਪੱਤਣ ਜਿਹੜਾ ਉਹ ਪੁਲ ਪਾਰ ਕਰਕੇ ਜਿਹੜਾ ਉਹ ਆਗਿਆ ਲੈਣ ਦੀ ਲੋੜ ਮਹਿਸੂਸ ਨਹੀਂ ਹੁੰਦੀ ਸੋ ਇੱਕ ਮਨੁਲਾ ਦਾ ਵੀ ਚੰਗਾ ਕਦਮ ਹੈ ਹੋਰ ਚੰਗਾ ਹੋਵੇ ਜੇ ਇਥੇ ਈ ਰਿਕਸ਼ਾ ਦਾ ਪ੍ਰਬੰਧ ਹੋ ਜਾਏ ਜਿਹੜੇ ਬਡੇਰੀ ਉਮਰ ਦੇ ਨੇ ਜਿਹੜੇ ਤੁਰ ਨਹੀਂ ਸਕਦੇ ਜਿਹੜੇ ਇਸ ਵਾਤਾਵਰਣ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਨੂੰ ਆਉਣ ਦਾ ਹੋਰ ਵਧੀਆ ਮੌਕਾ ਮਿਲੇ ਤੇ ਇਸ ਵਾਸਤੇ ਈ ਰਿਕਸ਼ਾ ਮੈਨੂੰ ਲੱਗਦਾ ਜੇ ਸ਼ੁਰੂ ਹੋ ਜਾਵੇ ਤਾਂ ਬਹੁਤ ਚੰਗਾ ਹੈ ਜੀ ਆਪਾਂ ਗੱਲ ਕਰੀਏ ਤਾਂ ਜਦੋਂ ਤੁਸੀਂ ਗੱਲ ਕਰਦੇ ਹੋ ਵੀ ਸ਼ਾਇਦ ਐਡਵਾਂਸ ਆ ਗਏ ਜੀ ਆਉਂਦੇ ਤੇ ਤੇ ਹੈ ਪਰ ਜਨਵਰੀ ਮਹੀਨੇ ਦੇ ਵਿੱਚ ਸੁਣਿਆ ਹੈ ਕਿ ਜਨਵਰੀ ਮਹੀਨੇ ਤੋਂ ਸਟਾਰਟਿੰਗ ਹੁੰਦੀ ਹੈ ਜਨਵਰੀ 10 11 ਤਰੀਕ ਤੋਂ ਬਾਅਦ ਇਹਨਾਂ ਦਾ ਜਿਹੜੀ ਆਮਦ ਜਦੀ ਯਾਦੀ ਹੋਵੇ ਬਹੁਤ ਚਾਜ ਹੈ ਤੇ ਕਿੰਨੇ ਕਿਸਮਾਂ ਦੇ ਜਿਹੜੇ ਤੇ ਪੰਛੀ ਦੇਖਣ ਨੂੰ ਮਿਲਦੇ ਦੇਖੋ ਜੀ ਹਜ਼ਾਰਾਂ ਕਿਸਮ ਦੇ ਪੰਛੀ ਜਿਹੜੇ ਨੇ ਮੈਂ ਪਿਛਲੀ ਵਾਰ ਵੇਖੇ ਸੀ ਇਸ ਵਾਰ ਜਿਹੜੀ ਉਹ ਜੀ ਗਿਣਤੀ ਘਟ ਹੈ ਤੇ ਹਜ਼ਾਰਾਂ ਕਿਸਮ ਦੇ ਤੇ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਆਉਂਦੇ ਨੇ ਜਿੱਦਾਂ ਅ ਜਿਹੜਾ ਵਾ ਗੁਰੂ ਸਾਹਿਬ ਫਰਮਾਨ ਕਰਦੇ ਨੇ ਰਹਿਰਾਤ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ 10ਵੇਂ ਅੰਗ ਦੇ ਉੱਤੇ ਗੁਜਰੀ ਮੁਹੱਲੇ ਦੇ ਵਿੱਚ ਅਸੀਂ ਰਹਿਰਾਤ ਸਾਹਿਬ ਦੇ ਵਿੱਚ ਅਸੀਂ ਅਕਸਰ ਹਰ ਰੋਜ਼ ਨੂੰ ਪਾਠ ਕਰਦੇ ਹਾਂ ਤਾਂ ਸ਼ਾਮ ਨੂੰ ਗੁਰੂ ਸਾਹਿਬ ਦੇ ਬੋਲ ਜਿਹੜੇ ਨੇ ਉਹ ਕੰਨਾਂ ਦੇ ਵਿੱਚ ਸੁਣਨ ਨੂੰ ਮਿਲਦੇ ਨੇ ਅਸੀਂ ਉਚਾਰਦੇ ਆ ਉਡਾ ਉਡ ਆਵੈ ਸੈ ਕੁਸਾ ਜਿਸ ਪਾਛਾ ਬਚਰੇ ਚਲਿਆ ਕਿਨ ਕਵਨ ਖਲਾਵੇ ਕਵਨ ਸੁਗਾਵੇ ਮਨ ਮੈਂ ਸਿਮਰਨ ਕਰਿਆ ਹਜ਼ਾਰਾਂ ਹੀ ਕਿਲੋਮੀਟਰ ਦੂਰੋਂ ਇਹ ਪੰਛੀ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਤੇ ਇਹ ਜਦੋਂ ਆਉਂਦੇ ਨੇ ਇਹਨਾਂ ਦੀ ਸਭ ਤੋਂ ਵੱਡੀ ਗੱਲ ਜਿਹੜੀ ਆ ਮੈਨੂੰ ਬਹੁਤ ਤੰਬਦੀ ਆ ਉਹ ਇਹ ਆ ਕਿ ਇਹ ਉੱਡਦੇ ਆਉਂਦੇ ਨੇ ਤੇ ਹਜ਼ਾਰਾਂ ਹੀ ਕਿਲੋਮੀਟਰ ਦੂਰ ਆ ਜਾਂਦੇ ਨੇ ਪਿੱਛੇ ਇਹਨਾਂ ਦੇ ਆਲਣਿਆਂ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਨੇ ਉਹੜੇ ਬੱਚੇ ਜਿਨ੍ਹਾਂ ਨੂੰ ਇਹ ਚਿੱਤੇ ਕਰਦੇ ਨੇ ਸਾਰੇ ਰਸਤੇ ਚਿੱਤੇ ਕਰਦੇ ਨੇ ਇੱਥੇ ਪਹੁੰਚਦੇ ਨੇ ਇੱਥੇ ਚਿੱਤੇ ਕਰਦੇ ਨੇ ਜਿੰਨੀ ਦੇਰ ਇੱਥੇ ਰਹਿੰਦੇ ਨੇ ਵਾਪਸ ਮੁੜਦੇ ਨੇ ਕੁਝ ਮਹੀਨਿਆਂ ਬਾਅਦ ਜਦੋਂ ਗਰਮੀ ਜ਼ਿਆਦਾ ਵੱਧ ਜਾਂਦੀ ਹੈ ਉੱਥੇ ਇਲਾਕਾ ਅੱਗੇ ਨੂੰ ਵਾਤਾਵਰਣ ਸੋਹਣਾ ਹੋ ਜਾਂਦਾ ਹੈ ਇਹ ਵਾਪਸ ਮੁੜਦੇ ਨੇ ਜਦੋਂ ਵਾਪਸ ਮੁੜਦੇ ਨੇ ਆਪਣੇ ਹੀ ਆਲਣਿਆਂ ਜਾਂਦੇ ਨੇ ਤੇ ਗੁਰੂ ਸਾਹਿਬ ਦੀ ਜਿਹੜੇ ਬਾਣੀ ਦੇ ਵਿੱਚ ਸਾਨੂੰ ਜਿਹੜੀ ਗੱਲ ਸਿੱਖਣ ਨੂੰ ਮਿਲਦੀ ਉਹ ਇਹ ਹੈ ਕਿ ਇਹ ਵਾਪਸ ਜਦੋਂ ਜਾਂਦੇ ਨੇ ਨਾ ਜਦਦਾ ਕਹਿੰਦੇ ਨਾ ਪੱਥਰ ਦੇ ਵਿੱਚ ਰੱਬ ਕੀੜੇ ਨੂੰ ਵੀ ਰਿਜ਼ਕ ਦਿੰਦਾ ਇਹਨਾਂ ਨੂੰ ਵੀ ਰਿਜ਼ਕ ਮਿਲਦਾ ਜਿਹੜੇ ਉਹਨਾਂ ਦੇ ਆਲਣਿਆਂ ਦੇ ਵਿੱਚ ਵੋਟ ਹੁੰਦੇ ਨੇ ਉਹ ਆਪਣੇ ਆਪ ਹੀ ਇਹਨਾਂ ਦੇ ਸਿਮਰਨ ਮਾਤਰ ਨਾਲੇ ਉੱਥੇ ਉਹਨਾਂ ਨੂੰ ਰਿਜ਼ਕ ਮਿਲਦਾ ਉੱਥੇ ਹੀ ਉਹ ਆਪਣੇ ਆਲਣਿਆਂ 'ਚ ਜਵਾਨ ਹੁੰਦੇ ਨੇ ਤੇ ਜਦੋਂ ਆਪਣੇ ਆਲਣਿਆਂ ਜਾਂਦੇ ਨੇ ਇਹਨਾਂ ਨੂੰ ਬੱਚੇ ਵੱਡੇ ਹੋਏ ਮਿਲਦੇ ਨੇ ਇਹਨਾਂ ਦੀ ਜਿਹੜੀ ਚਿੰਤਾ ਹੁੰਦੀ ਹੈ ਇੱਥੇ ਆਉਣ ਤੇ ਉਹ ਚਿੰਤਾ ਖਤਮ ਹੋ ਜਾਂਦੀ ਜਦੋਂ ਇਹ ਆਪਣੇ ਆਲਣਿਆਂ ਜਾਂਦੇ ਨੇ ਆਪਣੇ ਪਰਿਵਾਰ ਵਿੱਚ ਆਪਣੇ ਬੱਚਿਆਂ ਦੇ ਕੋਲ ਵਾਪਸ ਜਾਂਦੇ ਨੇ ਬੱਚੇ ਉਡਾਰ ਹੋਏ ਹੁੰਦੇ ਨੇ ਬੜੇ ਖੂਬਸੂਰਤ ਇਹ ਜਿਹੜੇ ਮੈਂ ਪੰਛੀ ਲੱਗਦੇ ਆ ਸੀ ਪ੍ਰਵਾਸੀ ਪੰਛੀ ਕਹਿੰਦੇ ਆ ਇਹਨਾਂ ਨੂੰ ਕੂੰਜਾਂ ਕਹਿੰਦੇ ਆ ਤੇ ਕੂੰਜਾਂ ਕੁਝ ਸਮੇਂ ਲਈ ਆਉਂਦੀਆਂ ਨੇ ਜਿੱਦਾਂ ਅਸੀਂ ਧਰਤੀ ਤੇ ਕੁਝ ਸਾਲਾਂ ਲਈ ਆਉਨੇ ਆ ਕੁਝ ਸਮੇਂ ਲਈ ਆਉਨੇ ਆ ਇਹ ਕੂੰਜਾਂ ਵੀ ਇੱਥੇ ਕੁਝ ਮਹੀਨਿਆਂ ਲਈ ਆਉਂਦੀਆਂ ਨੇ ਤੇ ਵਾਪਸ ਮੁੜ ਜਾਂਦੀਆਂ ਬਿਲਕੁਲ ਤਾਂ ਇੱਥੇ ਮੌਕੇ ਤੇ ਤੁਸੀਂ ਪਹੁੰਚਿਓ ਤਾਂ ਜਿਹੜੇ ਲੋਕ ਇੱਥੋਂ ਤੱਕ ਨਹੀਂ ਪਹੁੰਚ ਸਕਦੇ ਜਿਹੜਾ ਜਾਂ ਫਿਰ ਜਾਂ ਫਿਰ ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ ਇਸ ਥੀਲ ਬਾਰੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਤਨਾ ਛੋਟੇ ਛੋਟੇ ਬੱਚੇ ਲੈ ਕੇ ਆਏ ਹੋ ਤੁਸੀਂ ਉਹਨਾਂ ਨੂੰ ਕੁਛ ਟਾਵਰ ਤੇ ਦੱਸ ਵੀ ਰਹੇ ਸੀ ਉਹ ਕੁਝ ਗੱਲਾਂ ਆਪਾਂ ਸਾਂਝੀਆਂ ਹੀ ਕਰਨੀਆਂ ਤਾਂ ਆਪਾਂ ਕੀ ਮੈਸੇਜ ਇਹ ਦੇਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਵੀ ਜਿਹੜਾ ਦੂਰ ਦਰਾਡੇ ਜਾ ਕੇ ਜਿੱਦਾਂ ਆਪਾਂ ਕਹਿੰਦੇ ਵੀ ਕਿ ਝੀਲ ਤੇ ਟੰਗੜੇ ਦੇਖਣ ਜਾਂਦੇ ਆ ਜਾਂ ਫਿਰ ਸ਼੍ਰੀ ਨਗਰ ਰੌਤ ਹਿਲ ਸਟੇਸ਼ਨ ਉੱਪਰ ਜਾਂਦੇ ਆਂ ਤੇ ਇੱਥੇ ਇਹ ਐਡਾ ਵੱਡਾ ਜਿਹੜਾ ਇੱਥੇ ਝੀਲ ਹੈ ਤਾਂ ਇੱਥੇ ਕਈ ਤਰ੍ਹਾਂ ਦੇ ਪੰਛੀ ਮੈਂ ਦਿਖਾ ਵੀ ਦਵਾਂ ਕੈਮਰੇ ਦੇ ਵਿੱਚ ਆ ਪਹਿਲਾ ਜਿਹੜਾ ਕੀ ਬਾਤ ਹੈ ਬਾ ਦੇਖੋ ਜੀ ਇਹ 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 ਡਾਰ ਆ ਪੰਛੀਆਂ ਦੀ ਡਾਰ ਕਹਿੰਦੇ ਕਿੰਨੀ ਖੂਬਸੂਰਤ ਲੱਗਦੀ ਆ ਦੇਖੋ ਜੀ ਤੇ ਇਹ ਜਿਹੜੇ ਮੇਰੇ ਸਾਥੀ ਘਰਾਂ ਚ ਬੈਠੇ ਨੇ ਜ਼ਿੰਦਗੀ ਚ ਰੁੱਝੇ ਹੋਏ ਨੇ ਤੇ ਉਹਨਾਂ ਨੂੰ ਮੈਂ ਇੱਕ ਸੁਨੇਹਾ ਦੇਣਾ ਚਾਹੁੰਨਾ ਉਹ ਇਹ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਉਸ ਚੱਕਰ ਦੇ ਵਿੱਚ ਕੋਹਲੂ ਦੇ ਗੇੜ ਦੇ ਵਿੱਚ ਲੰਗੀ ਜਾਣਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਕੰਮ ਹੋਣਗੇ ਉਹੀ ਸਾਡਾ ਜਿਹੜਾ ਵਾ ਜ਼ਿੰਦਗੀ ਦਾ ਚੱਕਰ ਹੋਣਾ ਹੈ ਤੇ ਪਰ ਮੈਨੂੰ ਲੱਗਦਾ ਵੀ ਜੇ ਸਾਡੇ ਕੋਲ ਕੁਦਰਤ ਨਾਲ ਜੁੜਨ ਦਾ ਸਮਾਂ ਨਹੀਂ ਨਾ ਤਾਂ ਮੈਨੂੰ ਲੱਗਦਾ ਵੀ ਸਾਡੀ ਜ਼ਿੰਦਗੀ ਬੇਕਾਰ ਹੈ ਥੋੜਾ ਟਾਈਮ ਕੱਢਣਾ ਚਾਹੀਦਾ ਕੁਝ ਸਮਾਂ ਕੱਢਣਾ ਚਾਹੀਦਾ ਕੁਦਰਤ ਦੀ ਗੋਦ ਵਿੱਚ ਆਈਏ ਇਹਨਾਂ ਦੇ ਨੇੜੇ ਆਈਏ ਇਹਨਾਂ ਨੂੰ ਵੇਖੀਏ ਇਹ ਕਿਵੇਂ ਹਜ਼ਾਰਾਂ ਕਿਲੋਮੀਟਰ ਦੂਰ ਸਾਡੇ ਕੋਲ ਪਹੁੰਚਦੇ ਨੇ ਤੇ ਅਸੀਂ ਕੁਝ ਕਿਲੋਮੀਟਰ ਦੂਰ ਚੱਲ ਕੇ ਇਹਨਾਂ ਨੂੰ ਨਹੀਂ ਦੇਖ ਸਕਦੇ ਮੈਨੂੰ ਲੱਗਦਾ ਆਪਣੇ ਕੀਮਤੀ ਸਮੇਂ ਤੋਂ ਥੋੜਾ ਸਮਾਂ ਅਸੀਂ ਇਹਨਾਂ ਲਈ ਕੱਢੀਏ ਸਾਡੀ ਜ਼ਿੰਦਗੀ ਜਿਹੜੀ ਆ ਉਹ ਹੋਰ ਖੂਬਸੂਰਤ ਹੋ ਜਾਏ ਓਕੇ ਜੀ ਧੰਨਵਾਦ ਮਿਹਰਬਾਨੀ